ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਕੋਸ਼ਿਸ਼ ਹੁੰਦੀ ਹੈ ਕਿ ਹਮੇਸ਼ਾ ਅਜਿਹੀ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈਏ ਜਿਨ੍ਹਾਂ ਦਾ ਕਿ ਡਾਇਰੈਕਟ ਜਾਂ ਇਨਡਾਇਰੈਕਟ ਰੂਪ ਦੇ ਵਿੱਚ ਸ਼ਹਿਰ, ਸਮਾਜ, ਤੁਹਾਡੀ ਜ਼ਿੰਦਗੀ ਦੇ ਉੱਤੇ ਬਹੁਤ ਸਕਾਰਾਤਮਕ ਅਸਰ ਪੈਂਦਾ ਹੋਵੇ। ਆਪਾਂ ਪਿੱਛੇ ਜੇ ਕਾਫੀ ਟਾਈਮ ਤੋਂ ਦੇਖਿਆ ਹੋਇਆ ਕਿ ਖੰਨੇ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ, ਜਿਹੜੀ ਕਿ ਇਲੀਗਲ ਐਨਕਰੋਚਮੈਂਟ, ਜਿਹੜੇ ਕਿ ਅਵੈਧ ਕਬਜ਼ੇ ਨੇ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ। ਉਹਦੇ ਵਿੱਚ ਸਾਡੇ ਜਿਹੜੇ ਖੰਨੇ ਦੇ ਅਫਸਰ ਸਾਹਿਬਾਨ ਨੇ, ਮੈਡਮ ਪਰਮਜੀਤ ਕੌਰ ਜੀ, ਜਿਨ੍ਹਾਂ ਨੂੰ ਕਿ ਅਸੀਂ ਲੇਡੀ ਸਿੰਘਮ ਦੀ ਸੰਗਿਆ ਦੇਣ ਜਾ ਰਹੇ ਹਾਂ, ਉਹਨਾਂ ਦਾ ਬੜਾ ਵਾਈਟਲ ਰੋਲ ਹੈ। ਇੱਕ ਮੈਂਟੋਰ ਬਣ ਕੇ ਉੱਭਰੇ ਨੇ ਉਹ, ਕਿਉਂਕਿ ਸਰਕਾਰਾਂ ਵੱਲੋਂ, ਮਾਨਯੋਗ ਅਦਾਲਤਾਂ ਵੱਲੋਂ ਅਕਸਰ ਹੁਕਮ ਆਉਂਦੇ ਰਹਿੰਦੇ ਨੇ, ਬਟ ਉਹ ਹੁਕਮ ਦੀ ਜਿਹੜੀ ਪਾਲਣਾ ਵਾ ਉਹਨੂੰ ਕਰਨਾ ਤੇ ਉਸ ਨੂੰ ਸਹੀ ਪਲੇਟਫਾਰਮ ਤੇ ਲੈ ਕੇ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਹੁੰਦੀ ਹੈ। ਆਪਾਂ ਸਾਰੇ ਜਾਣਦੇ ਹਾਂ, ਸ਼ਹਿਰ ਦੇ ਵਿੱਚ ਸਿਆਸੀ ਰੁਤਬੇ ਵਾਲੇ, ਹੋਰ ਬਹੁਤ ਵੱਡੇ ਰੁਤਬੇ ਵਾਲੇ ਲੋਕ ਵੀ ਹੁੰਦੇ ਨੇ, ਜਿਹੜੇ ਕਿ ਇਹ ਚੀਜ਼ਾਂ 'ਚ ਕਈ ਵਾਰੀ ਅੜਿੱਕਾ ਵੀ ਪੈਦਾ ਕਰਦੇ ਨੇ, ਪਰ ਉਹ ਮੈਡਮ ਆਪਣੇ ਕੰਮ ਦੇ ਪ੍ਰਤੀ ਓਨੈਸਟੀ, ਟਰਾਂਸਪੇਰੈਂਸੀ ਲੈ ਕੇ ਪ੍ਰੋਪਰ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ ਨੇ, ਜਿਹਦਾ ਕਿ ਸ਼੍ਰੇਅ ਉਹਨਾਂ ਨੂੰ ਅੱਜ ਅਸੀਂ ਦੇਣ ਜਾ ਰਹੇ ਹਾਂ ਤੇ ਉਹਨਾਂ ਨਾਲ ਤੁਹਾਡੀ ਮੁਲਾਕਾਤ ਵੀ ਕਰਾਉਣ ਜਾ ਰਹੇ ਹਾਂ। ਆਓ ਗੱਲ ਕਰਦੇ ਹਾਂ ਮੈਡਮ ਪਰਮਜੀਤ ਜੀ ਦੇ ਨਾਲ। ਪਹਿਲਾਂ ਤਾਂ ਮੈਮ welcome ਸਾਡੇ ਚੈਨਲ ਦੇ ਉੱਤੇ ਜੀ।
Thank you sir, thank you sir. ਮੇਰਾ ਨਾਮ ਪਰਮਜੀਤ ਕੌਰ, ਮੈਂ ਤੈ ਬਜ਼ਾਰੀ ਇਨਕਰੋਚਮੈਂਟ ਦੀ ਸੁਪਰਵਾਈਜ਼ਰ ਲੱਗੀ ਹਾਂ ਅਤੇ ਸ਼ਹਿਰ ਵਿੱਚ ਇਨਕਰੋਚਮੈਂਟ ਦੂਰ ਕਰਵਾ ਰਹੀ ਹਾਂ। ਮੈਂ ਆਪਣੀ ਪੂਰੀ ਮਿਹਨਤ ਨਾਲ ਕਰਵਾ ਰਹੀ ਹਾਂ ਔਰ ਜੋ ਮੈਂ ਕੰਮ ਕਰਵਾ ਰਹੀ ਹਾਂ, MLA ਸਾਹਿਬ ਦਾ ਵੀ ਬਹੁਤ ਜ਼ਿਆਦਾ ਮਤਲਬ ਉਹਦੇ 'ਚ ਮੈਨੂੰ ਸਹਿਯੋਗ ਆ ਅਤੇ ਵੀ ਵਧੀਆ ਕੰਮ ਕਰੋ, ਕਿਸੇ ਨਾਲ ਕੋਈ ਉਹ ਨਹੀਂ ਕਰਨਾ ਹੈਗਾ, ਧੱਕੇਸ਼ਾਹੀ ਨਹੀਂ ਕਰਨੀ ਅਤੇ ਨਾ ਹੀ ਕਿਸੇ ਨਾਲ ਕੋਈ ਮਤਲਬ ਫਰਕ ਰੱਖਣਾ, ਪਾਰਸ਼ਲ ਕਰਨਾ।
ਧੱਕੇਸ਼ਾਹੀ ਨਹੀਂ, ਪਾਰਸ਼ੀਅਲਟੀ।
ਅਤੇ ਮੇਰੀ ਟੀਮ ਵੀ ਮੇਰਾ ਵਧੀਆ ਸਹਿਯੋਗ ਦੇ ਰਹੀ ਆ ਅਤੇ ਸ਼ਹਿਰ ਵਾਸੀ ਵੀ ਵਧੀਆ ਸਹਿਯੋਗ ਦੇ ਰਹੇ ਨੇ। ਮੇਰੀ ਅੱਜ ਤੱਕ ਕਿਸੇ ਨਾਲ ਮਤਲਬ ਇੰਨੀ ਕੋਈ ਉਹ ਹੀ ਨਹੀਂ, ਆਪਾਂ ਪੂਰਾ ਹੋ ਕੇ ਕੰਮ ਕਰ ਰਹੇ ਹਾਂ, ਮਤਲਬ ਸਹੀ ਚੱਲ ਰਿਹਾ ਕੰਮ।
ਜਿਵੇਂ ਕਿ ਮੈਡਮ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਵੀ ਪ੍ਰੋਪਰ ਸਹਿਯੋਗ ਮਿਲ ਰਿਹਾ, ਉਹਨਾਂ ਦੀ ਜਿਹੜੀ ਟੀਮ ਹੈ ਉਹ ਵੀ ਪ੍ਰੋਪਰ ਉਹਨਾਂ ਦੇ ਨਾਲ ਓਨੈਸਟੀ ਦੇ ਨਾਲ ਕੰਮ ਕਰ ਰਹੀ ਹੈ ਤੇ ਬਿਨਾਂ ਕਿਸੇ ਪਾਰਸ਼ੀਐਲਿਟੀ ਤੋਂ, ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਕੰਮ ਹੋ ਰਿਹਾ ਤੇ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਹੈ ਉਹੀ ਕੰਮ ਹੋ ਰਿਹਾ। ਮੈਮ, ਤੁਹਾਡੀ ਜਦ ਤੋਂ ਪ੍ਰੈਜ਼ੈਂਸ ਹੋਈ ਹੈ, ਜਦ ਤੋਂ ਇਹ ਕੰਮ ਬਹੁਤ ਵਧੀਆ ਢੰਗ ਦੇ ਨਾਲ ਚੱਲਿਆ, ਤਾਂ ਸਾਡੇ ਇੱਥੇ ਇੱਕ SDM ਸਾਹਿਬ ਆਏ ਸੀ ਵਰਮਾ ਜੀ, ਲੋਕਾਂ ਉਹਨਾਂ ਨੂੰ ਇੱਕ ਵਾਰੀ ਤੁਸੀਂ ਉਹਨਾਂ ਨੂੰ ਰਿਮਾਈਂਡ ਕਰਾਤਾ ਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਉਹਨਾਂ ਦੀ ਯਾਦ ਤਾਜ਼ਾ ਹੋ ਗਈ। ਤਾਂ ਮੈਮ, ਜਿਹੜਾ ਇਹ ਸਿਸਟਮ ਚੱਲ ਰਿਹਾ ਵਾ, ਇਹਦਾ ਕੀ ਫਿਊਚਰ ਪਲਾਨ ਹੈ ਤੇ ਕਦ ਤੱਕ ਇਹ ਜਾਰੀ ਰਹੂਗਾ? ਤੇ ਜੋ ਅੱਜ ਇਹ ਚੀਜ਼ਾਂ ਨੇ ਇਲੀਗਲ ਐਨਕਰੋਚਮੈਂਟ ਚੱਕੀ ਜਾ ਰਹੀ ਹੈ, ਕੀ ਇਹ ਹੁਣ ਪੱਕੀ ਉਹ ਚੱਕੀ ਰਹੂਗੀ ਕਿ ਆਮ ਪਹਿਲਾਂ ਵਾਂਗੂ ਕਿ ਹਾਂਜੀ ਕੋਈ ਗੱਲ ਨਹੀਂ, ਅਫਸਰ ਆਏ ਨੇ ਜੀ ਚੱਕ ਦਿੰਦੇ ਹਾਂ, ਅਫਸਰ ਚਲੇ ਗਏ ਤਾਂ ਫਿਰ ਰੱਖ ਦਿੰਦੇ ਹਾਂ, ਉਵੇਂ ਚੱਲੂਗੀ?
ਨਹੀਂ ਸਰ, ਜਿੰਨੀ ਦੇਰ ਮੇਰੀ ਡਿਊਟੀ ਲੱਗੀ ਆ, ਦੇਖੋ ਮੈਂ ਉਨੀ ਦੇਰ ਦਾ ਉਹ ਕਰਦੇ ਹਾਂ। MLA ਸਾਹਿਬ ਦਾ ਬਹੁਤ ਸਹਿਯੋਗ ਹੈ, ਲਗਾਤਾਰ ਹੀ ਚੱਲਦੀ ਰਹੂਗੀ ਇਹ ਮੁਹਿੰਮ, ਇਹ ਤੋਂ ਪਿੱਛੇ ਨਹੀਂ ਹਟਾਂਗੇ ਅਸੀਂ ਅਤੇ ਲਗਾਤਾਰ ਹੀ ਚਲਾਵਾਂਗੇ। ਬਸ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਆ ਕਿ ਉਹ ਸਾਡਾ ਸਹਿਯੋਗ ਦੇਣ ਜਿਵੇਂ ਹੁਣ ਤੱਕ ਦੇ ਰਹੇ ਨੇ। ਮਤਲਬ ਕੋਈ ਕਿਸੇ ਨੇ ਇਹਦੇ 'ਤੇ ਇਤਰਾਜ਼ ਨਹੀਂ ਕੀਤਾ ਹੈਗਾ। ਮੈਂ ਬਹੁਤ ਸ਼ਹਿਰ ਵਾਸੀਆਂ ਨੂੰ ਮਿਲੀ ਹਾਂ, ਉਹ ਕਹਿੰਦੇ ਆ ਵੀ ਬਹੁਤ ਵਧੀਆ ਹੋ ਰਿਹਾ।
ਮਤਲਬ
ਜਿਵੇਂ ਕਿ ਮੈਮ ਨੇ ਕਿਹਾ ਵਾ ਕਿ ਹਰ ਪਾਸਿਓਂ ਕੋਆਪਰੇਸ਼ਨ ਮਿਲ ਰਹੀ ਹੈ। ਚਲੋ ਇੱਕਾ ਦੁੱਕਾ ਪਰਸੈਂਟ ਹੁੰਦੇ ਹੀ ਨੇ ਲੋਕ ਜੀ ਜਿਹੜੇ ਕਹਿੰਦੇ ਨੇ ਕਿ ਇਹ ਚੀਜ਼ ਗਲਤ ਹੈ, ਕਿਉਂਕਿ ਕਈ ਵਾਰੀ ਕਿਸੇ ਦੇ ਰੁਜ਼ਗਾਰ 'ਤੇ ਗੱਲ ਆ ਜਾਂਦੀ ਹੈ। ਮੈਮ, ਆਪਾਂ ਦੇਖਿਆ ਵਾ ਕਿ ਜਦੋਂ ਇਹ ਐਨਕਰੋਚਮੈਂਟ ਦਾ ਸਿਸਟਮ ਚੱਲਦਾ, ਇਲੀਗਲ ਐਨਕਰੋਚਮੈਂਟ ਹਟਾਈ ਜਾਂਦੀ ਹੈ, ਤਾਂ ਕੁਦਰਤੀ ਗੱਲ ਹੈ ਕਿ ਲੋਕ ਬੜੇ ਪੁਰਾਣੇ ਚੀਜ਼ ਦੇ ਯੂਜ਼ ਟੂ ਹੋਏ ਹੋਏ ਨੇ। ਜਿਵੇਂ ਮੰਨ ਲਓ ਫੋਰ ਐਗਜ਼ਾਮਪਲ ਮੈਂ ਕੋਈ ਕੰਮ ਕਰਦਾ, ਇਹਨਾਂ ਦੀ ਕਿਸੇ ਦੀ ਸ਼ਾਪ ਦੇ ਬਾਹਰ ਕਰਦਾ, ਤਾਂ ਮੈਨੂੰ ਤਾਂ ਐਂ ਲੱਗਦਾ ਕਿ ਇਹ ਚੀਜ਼ ਮੇਰੀ ਓ ਹੈ, ਮੇਰਾ ਹੀ ਅਧਿਕਾਰ ਹੈ। ਤਾਂ ਜਦੋਂ ਮੈਮ ਇਹੋ ਜਿਹੀਆਂ ਜਗ੍ਹਾ ਤੋਂ ਤੁਸੀਂ ਅਵੈਧ ਕਬਜ਼ਾ ਹਟਾਉਂਦੇ ਹੋ ਤਾਂ ਉਹ ਲੋਕ ਇਹ ਚੀਜ਼ ਨੂੰ ਕਿਸ ਹਿਸਾਬ ਨਾਲ ਦੇਖਦੇ ਨੇ, ਜਾਂ ਗੌਰਮੈਂਟ ਕੋਈ ਆਪਸ਼ਨ ਦੇਣ ਜਾ ਰਹੀ ਹੈ ਉਹਨਾਂ ਨੂੰ ਕਿ ਚਲੋ ਜੇਕਰ ਤੁਹਾਨੂੰ ਇੱਥੋਂ ਅਸੀਂ ਹਟਾਉਂਦੇ ਹਾਂ ਤਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਤੁਹਾਡੇ ਕੰਮਕਾਰ ਦੇ ਵਿੱਚ ਅਸੀਂ ਹੈਲਪਫੁਲ ਸਾਬਿਤ ਹੋਵਾਂਗੇ?
ਦੇਖੋ ਜੀ, ਅੱਜ ਤੱਕ ਕਿਸੇ ਨੇ ਵੈਸੇ ਉਹ ਕੀਤਾ ਨਹੀਂ ਹੈਗਾ, ਕਿੰਤੂ ਪਰੰਤੂ ਕੀਤਾ ਨਹੀਂ। ਜਿਵੇਂ ਅਸੀਂ ਕਹਿ ਰਹੇ ਹਾਂ, ਕਰ ਰਹੇ ਹਾਂ, ਪਰ ਗੌਰਮੈਂਟ ਵੱਲੋਂ ਤਾਂ ਇਲੀਗਲ ਇੰਕਰੋਚਮੈਂਟ ਲਈ ਕੋਈ ਉਹ ਨਹੀਂ। ਸਾਡੇ ਸ਼ਹਿਰ ਦੇ MLA ਸਾਹਿਬ ਨੇ ਥੋੜ੍ਹਾ ਮਤਲਬ ਉਹ ਰਿਲੀਫ ਦਿੱਤੀ ਹੈ ਵੀ 5 ਫੁੱਟ ਆਪਾਂ ਜਿਵੇਂ GT road 'ਤੇ ਇਹਨਾਂ ਨੂੰ ਦੇ ਦਿਓ ਜਗ੍ਹਾ, ਅਤੇ 3 ਫੁੱਟ ਲਿੰਕ ਰੋਡਾਂ 'ਤੇ ਦੇ ਦਿਓ ਅਤੇ 2 ਫੁੱਟ ਬਾਜ਼ਾਰ 'ਚ ਦੇ ਦਿਓ ਇਹਨਾਂ ਨੂੰ, ਹੈ ਨਾ। ਵੀ ਉਹਨਾਂ ਨੇ ਸ਼ਾਇਦ DC madam ਨਾਲ ਕੋਈ ਮੀਟਿੰਗ ਹੋਈ ਸੀ ਉਹਨਾਂ ਦੀ, ਉਹਨਾਂ ਨੇ ਮੰਗਿਆ ਸੀ ਸ਼ਹਿਰ ਨਿਵਾਸੀਆਂ ਲਈ ਇਹ।
ਜਿਵੇਂ ਕਿ ਮੈਮ ਕਹਿ ਰਹੇ ਨੇ ਸਰਕਾਰ ਹੈ ਕਿਸੇ ਦੇ ਰੁਜ਼ਗਾਰ ਦੇ ਖਿਲਾਫ ਨਹੀਂ ਹੈਗੀ, ਉਹ ਆਪਸ਼ਨ ਵੀ ਦੇ ਰਹੇ ਨੇ, ਵਿਕਲਪ ਵੀ ਦੇ ਰਹੇ ਨੇ, ਤਾਂ ਆਪਣਾ ਵੀ ਇੱਕ ਜ਼ਿੰਮੇਵਾਰ ਤੇ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਫਰਜ਼ ਬਣਦਾ ਵੈ ਕਿ ਸਰਕਾਰ ਦੇ ਸਹੀ ਤੇ ਸੁਚੱਜੇ ਕੰਮ ਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ। ਮੈਮ, ਆਪਾਂ ਦੇਖਿਆ ਵਾ ਕਿ ਜੀ ਅਕਸਰ ਪਹਿਲਾਂ ਵੀ ਇਹ ਮੁਹਿੰਮਾਂ ਚੱਲੀਆਂ, ਬੜੇ ਜੰਗੀ ਪੱਧਰ 'ਤੇ ਚੱਲੀਆਂ, ਬੜੀ ਵਾਹਵਾਹੀ ਵੀ ਹੋਈ, ਬਟ ਕੀ ਉਹੀ ਜਿਹੜੀ ਗੱਲ ਜੀ ਅੱਗਾ ਦੌੜ ਪਿੱਛਾ ਛੋੜ ਕੇ ਹਾਂਜੀ ਆਪਾਂ ਨੈਕਸਟ ਮੂਵ ਕਰਦੇ ਜਾ ਰਹੇ ਹਾਂ, ਬਟ ਕਿਤੇ ਨਾ ਕਿਤੇ ਉਹ ਚੀਜ਼ਾਂ ਦੁਬਾਰਾ ਫੇਰ ਰੀਅਰਾਈਜ਼ ਹੁੰਦੀਆਂ ਜਾ ਰਹੀਆਂ ਨੇ। ਤਾਂ ਮੈਮ, ਇਸ ਵਾਰੀ ਇਹ ਜਿਹੜੀ ਚੀਜ਼ ਹੈ ਫਿਕਸ ਹੈ ਕਿ ਸ਼ਹਿਰ ਵਾਸੀ ਸਮਝਣ ਕਿ ਹਾਂ ਵਾਕਈ ਹੁਣ ਸਾਨੂੰ ਸਕੂਨ ਹੈ, ਜਾਂ ਹੁਣ ਜਿਹੜੀ ਟ੍ਰੈਫਿਕ ਹੈ ਉਹਦੇ 'ਤੇ ਕੰਟਰੋਲ ਹੋ ਜਾਊਗਾ, ਜਾਂ ਜਿਹੜੇ ਰਾਹਗੀਰਾਂ ਨੂੰ ਲੰਘਣ 'ਚ ਦਿੱਕਤ ਆਉਂਦੀਆਂ ਸੀਗੀਆਂ ਕਿ ਹੁਣ ਉਹ ਚੀਜ਼ਾਂ ਤੋਂ ਉਹਨਾਂ ਨੂੰ ਨਿਜਾਤ ਮਿਲ ਜੂਗੀ ਮੈਮ?
ਹਾਂਜੀ ਸਰ, ਜਿੰਨੀ ਦੇਰ ਸਾਡੀ ਟੀਮ, ਮੇਰੇ ਨਾਲ ਮੇਰੀ ਟੀਮ ਦਾ ਸਹਿਯੋਗ ਆ, MLA ਸਾਹਿਬ ਦਾ ਸਹਿਯੋਗ ਆ, ਤੁਹਾਡਾ ਸਾਰਾ ਸ਼ਹਿਰ ਵਾਸੀਆਂ ਦਾ ਸਹਿਯੋਗ ਆ, ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਾਰਿਆਂ ਦਾ। ਅਤੇ ਮਤਲਬ ਆਉਣ ਵਾਲੇ ਸਮੇਂ 'ਚ ਮੁਹਿੰਮ ਜਾਰੀ ਰਹੂਗੀ।
ਜਿਵੇਂ ਕਿ ਮੈਮ ਨੇ ਕਿਹਾ ਵਾ ਕਿ ਇਹ ਸਾਰੀ ਜਿਹੜੀ ਸਿਸਟਮ ਹੈ ਉਹ ਚੱਲੂਗਾ ਤੇ ਫਿਊਚਰਿਸਟਿਕ ਵੀ ਚੱਲੂਗਾ, ਕਿਉਂਕਿ ਮਾਣਯੋਗ ਅਦਾਲਤਾਂ ਦੇ ਹੁਕਮ ਨੇ, ਸਰਕਾਰਾਂ ਵੱਲੋਂ ਹਰੇਕ ਚੀਜ਼ਾਂ ਸ਼ੀਸ਼ੇ ਵਾਂਗੂ ਸਪਸ਼ਟ ਨੇ ਕਿ ਆਪਾਂ ਇਹ ਚੀਜ਼ਾਂ ਨੂੰ ਅੱਗੇ ਕਰੀਏ ਤਾਂ ਕਿ ਰਾਹਗੀਰਾਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਕਿਤੇ ਲੰਘਣ ਦੇ ਵਿੱਚ, ਗੁਜ਼ਰਨ ਦੇ ਵਿੱਚ ਜਾਂ ਟ੍ਰੈਫਿਕ 'ਚ ਕੋਈ ਦਿੱਕਤ ਨਾ ਆਵੇ। ਤਾਂ ਮੈਮ, ਸਾਡੇ ਚੈਨਲ ਦੇ ਰਾਹੀਂ ਸ਼ਹਿਰ ਵਾਸੀਆਂ ਨੂੰ ਜਾਂ ਜਿਹੜੀ ਹਜੇ ਅੱਗੇ ਤੁਸੀਂ ਪਲਾਨ ਕਰ ਰਹੇ ਹੋ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਕਿ ਪਹਿਲਾਂ ਹੀ ਆਪਣਾ ਜਿਹੜਾ ਸਿਸਟਮ ਹੈ ਉਹ ਸਮੇਟ ਲਿੱਤਾ ਜਾਵੇ ਤਾਂ ਕਿ ਉਹਨਾਂ ਦਾ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ?
ਹਾਂਜੀ, ਮੈਂ ਸ਼ਹਿਰ ਨਿਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜੋ ਵੀ ਉਹਨਾਂ ਦਾ ਸਮਾਨ 5 ਫੁੱਟ ਤੋਂ GT road 'ਤੇ ਬਾਹਰ ਆ, ਉਹਨੂੰ ਅੰਦਰ ਕਰ ਲੈਣ, ਕਿਉਂਕਿ ਜਦੋਂ ਅਸੀਂ JCB ਨਾਲ ਢਾਉਣ ਜਾਵਾਂਗੇ ਤਾਂ ਉਹਨਾਂ ਦੀ ਦੁਕਾਨ ਦਾ ਵੀ ਨੁਕਸਾਨ ਹੋਊਗਾ। ਵੀ ਸਾਡਾ ਸਹਿਯੋਗ ਦੇਣ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਯਾਨੀ ਕਿ ਮੈਮ, ਜਿੱਦਣ ਮੰਨ ਲਓ ਪਲਾਨ ਹੁੰਦਾ ਕਿ ਅੱਜ ਫੋਰ ਐਗਜ਼ਾਮਪਲ ਆਪਾਂ ਕ੍ਰਿਸ਼ਨਾ ਨਗਰ ਜਾਣਾ, ਤਾਂ ਮੈਮ ਜਿਹੜੇ ਉੱਥੇ ਦੇ ਸ਼ੋਪਕੀਪਰਸ ਨੇ ਜਾਂ ਜਿਨ੍ਹਾਂ ਵੱਲੋਂ ਇਹ ਐਨਕਰੋਚਮੈਂਟ ਕੀਤੀ ਗਈ ਹੈ, ਤਾਂ ਆਪਾਂ ਉਹਨਾਂ ਨੂੰ ਇਹ ਚੀਜ਼ ਪਹਿਲਾਂ ਇੰਟੀਮੇਟ ਕਰਦੇ ਹਾਂ ਜਾਂ ਉਹਨਾਂ ਨੂੰ ਕੁਝ ਦਿਨਾਂ ਦਾ ਟਾਈਮ ਵੀ ਦਿੰਦੇ ਹਾਂ ਵੀ ਚਲੋ ਜਿਹਦੇ ਵਿੱਚ ਉਹ ਆਪਣੀ ਐਡਜਸਟ ਕਰ ਲੈਣ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਕਿਸੇ ਦਾ ਮਾਲੀ ਨੁਕਸਾਨ ਨਾ ਹੋ ਸਕੇ?
ਹਾਂਜੀ ਸਰ, ਸਾਡੀ ਕੱਲ੍ਹ ਤੋਂ ਹੁਣ ਫੇਰ ਮਤਲਬ ਮਨਾਦੀ ਹੋਣੀ ਆ। ਪਹਿਲਾਂ ਵੀ ਅਸੀਂ ਕਰਵਾਈ ਆ 2 ਦਿਨ, 2 ਦਿਨ ਲਈ ਹੁਣ ਕਰਵਾਵਾਂਗੇ ਅਸੀਂ। ਉਸ ਤੋਂ ਬਾਅਦ ਹੀ ਅਸੀਂ ਢਾਣ ਜਾਵਾਂਗੇ। ਅਸੀਂ ਇੱਥੋਂ ਲੈ ਕੇ ਜੈਨ ਸਵੀਟ ਤੋਂ ਲੈ ਕੇ ਰੇਲਵੇ ਰੋਡ ਤੱਕ ਖੁਦ ਮੇਰੀ ਟੀਮ ਸਾਰੀ ਫੀਤਾ ਮਾਰ ਕੇ ਉਹਨਾਂ ਨੂੰ ਦੱਸ ਕੇ ਆਈ ਆ, ਮਤਲਬ ਵੀ ਤੁਸੀਂ ਇੱਥੇ ਤੱਕ ਤੁਹਾਡਾ 5 ਫੁੱਟ ਬਣਦਾ। 10 ਕੁ ਦਿਨ ਹੋ ਗਏ, ਅਸੀਂ ਅਜੇ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਵੀ ਤੁਸੀਂ ਆਪਣਾ ਸਮਾਨ ਚੱਕ ਲਓ, ਤੁਹਾਡਾ ਨੁਕਸਾਨ ਨਾ ਹੋਵੇ।
ਬਹੁਤ ਅੱਛੀ ਗੱਲ ਹੈ ਜੀ। ਜਿਵੇਂ ਮੈਮ ਨੇ ਕਿਹਾ ਵਾ ਕਿ ਰੋਡ ਮੈਪ ਨੇ, ਰੂਟ ਮੈਪ ਨੇ, ਸਭ ਤਿਆਰ ਹੁੰਦੇ ਨੇ ਤੇ ਸਭ ਤੋਂ ਵੱਧ ਜਿਹੜੀ ਜ਼ਰੂਰੀ ਗੱਲ ਆ ਉਹ ਇਹ ਹੈ ਕਿ ਜਿਹੜੇ ਲੋਕਾਂ ਨੇ ਅਵੈਧ ਕਬਜ਼ੇ ਕੀਤੇ ਹੋਏ ਨੇ ਜਾਂ ਜਿਹੜੇ ਲੋਕ ਇਸ ਚੀਜ਼ ਦੀ ਰੇਂਜ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਪਹਿਲਾਂ ਸੂਚਿਤ ਕਰ ਦਿੱਤਾ ਜਾਂਦਾ ਤਾਂ ਕਿ ਉਹ ਆਪਣਾ ਜਿਹੜਾ ਸਮਾਨ ਹੈ ਸਮੇਟ ਲੈਣ ਤੇ ਆਪਣੀ ਜਿਹੜੀ ਉਹਨਾਂ ਦਾ ਕੋਈ ਮਹਿੰਗਾ ਜਾਂ ਇਹੋ ਜਿਹਾ ਸਮਾਨ ਹੈ ਜਿਹਦਾ ਕਿ ਜਦੋਂ ਐਨਕਰੋਚਮੈਂਟ ਹਟਾਈ ਜਾਵੇ ਨੁਕਸਾਨ ਹੋ ਸਕਦਾ, ਉਹ ਉਹਨਾਂ ਦੀ ਬੱਚਤ ਹੋ ਸਕੇ। ਅਸੀਂ ਵੀ ਮੈਮ ਨੂੰ ਵਧਾਈ ਦਿੰਦੇ ਹਾਂ, ਆਪਣੇ ਸਾਰੇ ਸ਼ਹਿਰ ਵੱਲੋਂ ਵਧਾਈ ਦਿੰਦੇ ਹਾਂ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਜਿਹੇ ਅਫਸਰਾਂ ਦਾ ਦਿਲੋਂ ਸਹਿਯੋਗ ਕਰੋ ਤਾਂ ਕਿ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਸਕੀਏ ਤੇ ਆਪਣਾ ਟ੍ਰੈਫਿਕ ਹੈ ਜਿਹੜਾ ਸੁਨਿਯੋਜਿਤ ਢੰਗ ਨਾਲ ਚੱਲ ਸਕੇ। Thank you ma'am, thank you once again.
Thank you sir, thank you so much.
Thank you ਜੀ।